4766 ਕਿਲੋਮੀਟਰ ਜਿਹੜੀ ਉਹ ਡਰੇਨਾਂ ਦੀ ਸਫਾਈ ਕੀਤੀ ਹੈ। 1044 ਜਿਹੜੇ ਚੈੱਕ ਡੈਮ ਬਣਾਏ ਗਏ ਨੇ। ਸੋ ਇਸ ਤਰ੍ਹਾਂ ਦੇ ਪ੍ਰਬੰਧ ਸਰਕਾਰ ਵੱਲੋਂ ਮੁਕੰਮਲ ਕੀਤੇ ਗਏ ਨੇ। ਕਿਸੇ ਕਿਸਮ ਦੀ ਕੋਈ ਹੜ੍ਹਾਂ ਦੀ ਸਥਿਤੀ ਬਰਸਾਤਾਂ ਦੇ ਦਿਨਾਂ ਦੇ ਵਿੱਚ ਪੰਜਾਬ ਨੂੰ ਕਿਸੇ ਕਿਸਮ ਦੇ ਕੋਈ ਖਤਰੇ ਵਾਲੀ ਗੱਲ ਨਹੀਂ। 70 ਕਰੋੜ ਰੁਪਈਆ ਜਿਹੜਾ ਹੜ੍ਹਾਂ ਦੀ ਰੋਕਥਾਮ ਦੇ ਲਈ ਅਗਾਊਂ ਪ੍ਰਬੰਧਾਂ ਵਜੋਂ ਅਸੀਂ ਉਹ ਖਰਚਿਆ। 8,76,000 ਈਸੀ ਬੈਗ ਨੇ ਜਿਹੜੇ ਖਾਲੀ ਬੈਗ ਉਹ ਰੱਖੇ ਆ ਤੇ ਜਿਹਦੇ ਵਿੱਚੋਂ 3,24,000 ਹੈ ਜਿਹੜੇ ਉਹ ਬੈਗ ਮਿੱਟੀ ਦੇ ਭਰ ਕੇ ਰੱਖੇ ਹੋਏ ਨੇ। ਤੇ ਇੱਕ ਜੰਬੋ ਬੈਗ ਜਿਹੜੇ ਪਹਿਲੀ ਵਾਰੀ ਹੋਇਆ ਹੈ, ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ 10,300 ਜੰਬੋ ਬੈਗ ਹੈ ਜਿਹੜਾ ਉਹ ਸਰਕਾਰ ਨੇ ਖਰੀਦਿਆ ਹੈ ਤੇ ਅਸੀਂ 4766 ਕਿਲੋਮੀਟਰ ਜਿਹੜੀ ਉਹ ਡਰੇਨਾਂ ਦੀ ਸਫਾਈ ਕੀਤੀ ਹੈ। 1044 ਜਿਹੜੇ ਚੈੱਕ ਡੈਮ ਬਣਾਏ ਗਏ ਨੇ। ਸੋ ਇਸ ਤਰ੍ਹਾਂ ਦੇ ਪ੍ਰਬੰਧ ਸਰਕਾਰ ਵੱਲੋਂ ਮੁਕੰਮਲ ਕੀਤੇ ਗਏ ਨੇ। ਕਿਸੇ ਕਿਸਮ ਦੀ ਕੋਈ ਹੜ੍ਹਾਂ ਦੀ ਸਥਿਤੀ ਬਰਸਾਤਾਂ ਦੇ ਦਿਨਾਂ ਦੇ ਵਿੱਚ ਪੰਜਾਬ ਨੂੰ ਕਿਸੇ ਕਿਸਮ ਦੇ ਕੋਈ ਖਤਰੇ ਵਾਲੀ ਗੱਲ ਨਹੀਂ।